NAWANSHAHR ਦੀ ਬਾਗ ਬਾਰਾਂਦਰੀ, NAWANSHAHR ਦੀ ਬਾਰਾਂਦਰੀ ਆਪ ਜੀ ਨੂੰ ਦਿਖਾਉਂਦੇ ਪਏ ਹਾਂ। NAWANSHAHR ਦੀ ਬਾਰਾਂਦਰੀ ਦੀਆਂ ਤਸਵੀਰਾਂ ਆਪ ਜੀ ਦੇ ਨਾਲ ਸਾਂਝੀਆਂ ਕਰਦੇ ਪਏ ਹਾਂ। NAWANSHAHR ਦੀ ਬਾਰਾਂਦਰੀ ਦੇ ਅੰਦਰ ਅੰਬ ਦਾ ਬੂਟਾ ਬਹੁਤ ਹੀ ਸ਼ਾਨਦਾਰ ਤਰੀਕੇ ਦੇ ਨਾਲ, ਜਿਹਨੂੰ ਅੰਬ ਲੱਗ ਗਏ ਨੇ ਛੋਟੇ ਛੋਟੇ, ਅੰਬਾਂ ਨੂੰ ਬੂਰ ਵੀ ਨਜ਼ਰ ਆਉਂਦਾ ਪਿਆ ਤੇ ਅੰਬੀਆਂ ਵੀ ਲੱਗੀਆਂ ਹੋਈਆਂ। ਸਰਵਣ ਪੁੱਤਰ ਦੀ ਤਸਵੀਰ ਬਣਾਈ ਹੋਈ ਹੈ, ਮਾਤਾ ਤੇ ਪਿਤਾ ਬੈਠੇ ਨੇ। ਸਮੇਂ ਸਮੇਂ ਦੀਆਂ ਗੱਲਾਂ ਪਿਆਰੇ ਸਾਥੀਓ, ਇਸ ਤਰ੍ਹਾਂ ਡੋਲੀ ਤੋਰੀ ਜਾਂਦੀ ਸੀਗੀ। ਇੱਕ ਟਾਈਮ ਦੀਆਂ ਗੱਲਾਂ, ਇੱਕ ਸਮੇਂ ਦੀਆਂ ਗੱਲਾਂ ਕਿ ਜਿਸ ਲੜਕੀ ਦਾ ਵਿਆਹ ਹੋਣਾ ਉਹਨੂੰ ਇਸ ਡੋਲੀ ਦੇ ਵਿੱਚ ਬਿਠਾ ਕੇ ਬਕਾਇਦਾ ਚੁੱਕ ਲਿਆ ਜਾਂਦਾ ਸੀਗਾ। ਸਮਾਂ ਬਦਲ ਗਿਆ, ਸਮਾਂ ਬਦਲ ਗਿਆ, ਸਮੇਂ ਦੀ ਚਾਲ ਬਦਲ ਗਈ। ਪੰਜਾਬੀ ਵਿਰਸਾ ਭੰਗੜੇ ਦੀਆਂ ਗੱਲਾਂ ਕੀਤੀਆਂ ਜਾ ਰਹੀਆਂ ਨੇ। ਮਨੋਰੰਜਨ ਨੂੰ ਕਰਨ ਦੇ ਵਾਸਤੇ ਪਹਿਲੇ ਦਿਨ ਤੋਂ ਹੀ ਪੰਜਾਬੀਆਂ ਦੇ ਅੰਦਰ ਭੰਗੜਾ ਤੇ ਗਿੱਧਾ ਬਹੁਤ ਮਸ਼ਹੂਰ ਰਿਹਾ। ਬਹੁਤ ਹੀ ਵਧੀਆ ਬਾਰਾਂਦਰੀ ਦੇ ਅੰਦਰ ਇਹ ਸਟੈਚੂ ਲਿਆ ਕੇ ਰੱਖੇ ਨੇ। ਭੰਗੜੇ ਨੂੰ ਮੁੱਖ ਰੱਖਦਿਆਂ ਹੋਇਆਂ ਇਹ ਸਟੈਚੂ ਬਾਰਾਂਦਰੀ ਦੇ ਅੰਦਰ ਰੱਖੇ ਗਏ ਨੇ। ਤੇ ਪੁਰੀ ਸਾਹਿਬ ਵੱਲ ਨੂੰ ਹੁਣ ਜਾਈਏ, ਪੁਰੀ ਸਾਹਿਬ ਦੇ ਨਾਲ ਵੀ ਗੱਲਾਂ ਕਰਾਂਗੇ। ਪਿਆਰੇ ਸਾਥੀਓ, NAWANSHAHR ਦਾ ਉਹ ਜਾਣਿਆ ਪਹਿਚਾਣਿਆ ਚਿਹਰਾ, ਪੁਰੀ ਸਾਹਿਬ ਦੇ ਨਾਲ ਵੀ ਗੱਲਾਂ ਕਰਨ ਨੂੰ ਬਹੁਤ ਜੀ ਕਰਦਾ ਅਕਸਰ ਜਦੋਂ ਕਿਤੇ ਜਾਈਏ।
ਦੁਕਾਨ ਤੇ ਜ਼ਰੂਰ ਪੁੱਛੀਦਾ ਕਿ ਪੁਰੀ ਸਾਹਿਬ ਪ੍ਰਧਾਨ ਸਾਹਿਬਾਨ ਕਿੱਥੇ ਹੈ, ਤੇ ਕਈ ਵਾਰੀ ਦਰਸ਼ਨ ਹੁੰਦੇ ਆ ਤੇ ਕਈ ਵਾਰੀ ਕੰਮਾਂ ਕਾਰਾਂ 'ਚ ਇੱਧਰ ਉੱਧਰ ਵੀ ਗਏ ਹੁੰਦੇ ਆ। ਪੁਰੀ ਸਾਹਿਬ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਪੁਰੀ ਸਾਹਿਬ, ਕਿੰਨੀ ਅੱਜ ਉਮਰ ਦੀ ਲਿਆਕਤ ਵੀ ਕਰੀਏ, ਕਿੰਨੀ ਕੁ ਹੋ ਗਈ ਆ?
84।
ਕਿੰਨਾ ਕੁ ਜ਼ਮਾਨਾ ਬਦਲ ਗਿਆ ਲੱਗਦਾ?
ਬਹੁਤ ਜ਼ਿਆਦਾ ਬਦਲ ਗਿਆ ਜ਼ਮਾਨਾ।
ਜੀ।
ਪਹਿਲੇ ਦਾ ਜ਼ਮਾਨਾ, ਅਸੀਂ ਜਦ ਇੱਥੇ ਦੁਕਾਨ ਪਾਈ ਆ 1972 ਦੇ ਵਿੱਚ, ਇਹ ਹਾਲ ਹੁੰਦਾ ਸੀ ਕਿ ਅਸੀਂ ਜੇ ਸਟੇਸ਼ਨ 'ਤੇ ਜਾਣਾ ਤਾਂ ਨੱਠ ਕੇ ਜਾਂਦੇ ਹੁੰਦੇ ਸੀ।
ਜੀ। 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 ਅੱਛਾ ਜੀ।
ਇੱਥੇ ਕੱਚੀਆਂ ਸੜਕਾਂ, ਸਾਈਕਲ ਕਿਸੇ ਕਿਸੇ ਕੋਲ ਹੋਣਾ।
ਜੀ। ਜੀ।
ਮੈਨੂੰ ਯਾਦ ਆ, ਮੇਰੇ ਪਿਤਾ ਜੀ ਕੋਲ ਸਾਈਕਲ ਹੁੰਦਾ ਸੀਗਾ।
ਜੀ। ਜੀ।
ਉਹਨਾਂ ਦਿਨਾਂ 'ਚ ਇੱਕ ਸਾਈਕਲ ਦੀ ਜਿਹਦਾ ਨਾਂ I think so atlas ਨਹੀਂ ਸੀ, ਉਹਨੂੰ ਕੁਛ ਹੋਰ ਹੀ ਕਹਿੰਦੇ ਸੀ।
ਜੀ। ਜੀ।
ਉਹ ਸਾਈਕਲ ਹੀਰੋ ਨਹੀਂ, ਉਹਦੇ ਸੀ।
ਜੀ। ਜੀ।
ਉਹ ਸਾਈਕਲ ਹੁੰਦਾ ਸੀ। ਉਹ ਸਾਈਕਲ ਵੀ ਜੇ ਅਸੀਂ ਚੱਕ ਕੇ ਉੱਪਰ ਨੂੰ ਥੱਲੇ ਸੁੱਟ ਦਈਏ ਨਾ, ਉਹਦਾ ਉਹ ਦੂਆ ਮਰਗਾੜ ਟੁੱਟਦਾ ਨਹੀਂ ਸੀ, ਇੰਨਾ ਇੰਨਾ ਮਜ਼ਬੂਤ ਸੀ।
ਅੱਛਾ ਜੀ। ਮਜ਼ਬੂਤ, ਮਜ਼ਬੂਤੀ ਵਾਲੇ।
ਹੁਣ ਤਾਂ ਸਵੇਰ ਨੂੰ ਲੈ ਲਓ ਸਾਈਕਲ, ਸ਼ਾਮ ਨੂੰ ਚਲਾਓ ਤੇ ਸ਼ਾਮ ਨੂੰ ਵਿੰਗਾ ਹੋ ਜਾਂਦਾ।
ਵਿੰਗਾ ਹੋ ਜਾਂਦਾ
ਉਸ ਵੇਲੇ ਹਾਲਤ ਹੋਰ ਸੀ, ਖਾਣ ਪੀਣ ਨੂੰ ਸ਼ੁੱਧ ਚੀਜ਼ਾਂ ਸੀਆਂ।
ਜੀ। ਜੀ।
ਮੈਨੂੰ ਯਾਦ ਆ, ਮੇਰੀ ਦੁਕਾਨ ਦੇ ਨਾਲ ਇੱਕ ਦੁਕਾਨ ਹੁੰਦੀ ਸੀ ਪ੍ਰੀਤਮ ਸਿੰਘ ਦੀ।
ਜੀ।
ਅਸੀਂ ਦੁਪਹਿਰ ਨੂੰ, ਉਹ ਮਿਸਤਰੀ ਹੁੰਦਾ ਸੀ, ਦੁਪਹਿਰ ਨੂੰ ਅਸੀਂ ਇਕੱਠੇ ਦੁਪਹਿਰ ਦੀ ਰੋਟੀ ਖਾਂਦੇ ਹੁੰਦੇ ਸੀ।
ਜੀ। ਜੀ।
ਮੂਲੀਆਂ 'ਚ ਕਿਤੋਂ ਪੱਟ ਲੈਣੀਆਂ, ਉਹ ਝਾੜ ਲੈਣੀਆਂ, ਰੋਟੀਆਂ ਆਉਂਦੀਆਂ ਇੰਨੀਆਂ ਇੰਨੀਆਂ ਖਾ ਲੈਣੀਆਂ, ਮੂਲੀਆਂ ਖਾ ਲੈਣੀਆਂ, ਕਿਤੇ ਧੋਣੀਆਂ ਧੋ ਲਈਆਂ ਨਾ ਸੀ।
ਵਾਹ। ਜੀ ਜੀ। ਵਾਹ ਜੀ ਵਾਹ। ਵਾਹ ਜੀ ਵਾਹ।
ਵੀ ਇੱਦਾਂ ਦੀਆਂ ਖੁਰਾਕਾਂ ਹੁੰਦੀਆਂ ਸੀ।
ਜੀ।
ਚੰਗੇ ਤੋਂ ਚੰਗੀ ਘਰਦਿਆਂ ਨੇ ਚੰਗੀ ਚੰਗੀ ਚੀਜ਼ ਖਾਣ ਦੀ ਕੋਸ਼ਿਸ਼ ਕਰਨੀ, ਘੇ ਦੁੱਧ ਮੱਖਣ ਖਾਣ ਨੂੰ ਮਿਲਣਾ।
ਜੀ।
ਉਦੋਂ ਉਹ ਹਾਲਤ ਹੋਰ ਸੀ। ਹੁਣ ਜੇ ਬੱਚਿਆਂ ਨੂੰ ਕਹਿੰਦੇ ਹਾਂ ਤੁਸੀਂ ਘੇ ਖਾ ਲਓ, ਮੱਖਣ ਖਾ ਲਓ, ਦੁੱਧ ਪੀ ਲਓ, ਕਹਿੰਦੇ ਫੈਟ ਆ ਰਹੀ ਆ, ਸਾਨੂੰ ਮੋਟਾਪਾ ਆ ਰਿਹਾ, ਉਹ ਨਹੀਂ ਖਾਂਦੇ।
ਜੀ ਜੀ। ਜੀ।
ਹਾਲਤ ਦੁਆਬੇ ਦੀ ਬਦਲੀ ਆ ਅਮੂਮਨ NRI ਨੇ, ਜਿੰਨੇ ਲੋਕ ਬਾਹਰ ਗਏ ਆ ਉਹਨਾਂ ਦੀ ਵਜ੍ਹਾ ਨਾਲ ਦੁਆਬੇ ਦੀ ਹਾਲਤ ਕਾਫੀ ਸੁਧਰੀ ਆ।
ਜੀ। ਜੀ, NRIਆਂ ਦੇ ਭਰਾਵਾਂ ਦੇ ਨਾਲ।
ਹਾਂ, ਉਹਨਾਂ ਦੀ ਵਜ੍ਹਾ ਐਕਚੁਅਲ ਹਾਂ ਪੈਸਾ ਕਾਫੀ ਆਇਆ।
ਜੀ ਜੀ, ਕਿਉਂਕਿ NRI ਪੈਸਾ ਆ ਗਿਆ। ਜੀ ਜੀ।
ਇੱਥੇ ਦੇਖ ਲਓ, ਜਦ NRI ਇੱਥੇ ਸ਼ਹਿਰ 'ਚ ਆਉਂਦੇ ਆ ਤਾਂ ਲੋਕਾਂ ਦੇ ਮਨ ਖਿਲ ਜਾਂਦੇ ਆ, ਪੂਰੇ ਖਿਲ ਜਾਂਦੇ ਆ ਵੀ ਹੁਣ ਆ ਗਏ, ਹੁਣ ਸਾਡੀ ਆਮਦਨ ਹੋਊਗੀ।
ਜੀ। ਜੀ। ਜੀ।
ਜਿੰਨੇ ਕੱਪੜੇ ਵਾਲੇ ਆ, ਜਿੰਨੇ ਹੋਰ ਆ, ਈਵਨ ਦਵਾਈਆਂ ਦੇ ਮਾਮਲੇ 'ਚ ਵੀ ਉਹ ਜਿੰਨੀਆਂ ਦਵਾਈਆਂ ਲੈ ਕੇ ਜਾਂਦੇ, ਸਾਡੇ ਸ਼ਹਿਰਾਂ 'ਚੋਂ ਲੈ ਕੇ ਜਾਂਦੇ, ਸਾਡੀਆਂ ਦੁਕਾਨਾਂ ਤੋਂ ਲੈ ਕੇ ਜਾਂਦੇ ਆ, ਖਾਂਦੇ ਤਾਂ ਉਹੀ ਜਾ ਕੇ ਦਵਾਈਆਂ, ਕਿ ਉੱਥੇ ਮੈਡੀਕਲ ਫੈਸਿਲਿਟੀ ਇੰਨੀ ਜਲਦੀ ਨਹੀਂ ਆ ਮਿਲਦੀ, ਇਸ ਇੱਥੇ ਖਾਂਦੇ ਆ।
ਜੀ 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 ਜੀ। ਆਹ। ਜੀ। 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 ਜੀ।
ਔਰ ਉਹਨਾਂ ਦਾ ਮੈਂ ਦੇਖਦਾ ਵੀ ਉਹ ਜਦੋਂ ਆਉਂਦੇ ਆ ਇੱਥੇ ਸਰਦੀਆਂ ਦੇ ਦਿਨਾਂ 'ਚ ਤਾਂ ਲੋਕ ਬਿਲਕੁਲ ਖਿਲ ਉੱਠਦੇ ਵੀ ਵਾਕਈ ਵੀ ਆ ਸਭ ਸਾਮੀਆਂ ਆ ਗਈਆਂ।
ਜੀ ਜੀ ਜੀ। NRI ਭਰਾਵਾਂ ਦੇ ਨਾਲ ਮੈਂ ਵੇਖਿਆ ਚਹਿਲ ਪਹਿਲ ਬੜੀ ਰਹਿੰਦੀ ਆ, ਤੇ NRI ਭਰਾ ਜਦੋਂ ਵੀ ਇੱਧਰ ਆਉਂਦੇ ਐ, ਵਿਆਹਾਂ ਸ਼ਾਦੀਆਂ ਦਾ ਜਦੋਂ ਮਾਹੌਲ ਹੁੰਦਾ, ਉਹਦਾ ਕੱਪੜਾ ਲੀੜਾ ਖਰੀਦਦੇ ਹੈਗੇ ਆ, ਤੇ ਦੁਕਾਨਦਾਰਾਂ ਨੂੰ ਵੀ ਚਾਅ ਚੜ੍ਹਦਾ।
ਬਹੁਤ ਚੱਲਦਾ ਮੈਂ ਬਿਲਕੁਲ
ਦੇਖੋ, ਬਿਜ਼ਨਸ ਜਿਹੜਾ ਹੈਗਾ ਆ, ਉਹ NRI ਭਰਾਵਾਂ ਨੇ ਬਹੁਤ ਵੱਡੇ ਪੱਧਰ ਦੇ ਉੱਪਰ ਉੱਪਰ ਲੈ ਕੇ ਜਾਣ ਦੇ ਲਈ ਵੱਡਾ ਹਮਲਾ ਮਾਰਿਆ।
ਐਸਾ ਹੈ ਵੀ ਜ਼ਮੀਨਾਂ ਹੁੰਦੀਆਂ ਸੀ, ਉਹ ਆਪਣੇ ਵਧੀਆ ਵਧੀਆ ਪਲੋਟ ਕੋਠੀਆਂ ਉਹਨਾਂ ਨੇ ਖਰੀਦਣੀਆਂ, ਖਰੀਦ ਕੇ ਵੇਚਣੀਆਂ।
ਜੀ।
ਉਹਨਾਂ ਜਿੰਨੇ ਆ ਜਿਹੜੇ ਜ਼ਮੀਨਾਂ ਵੇਚਣ ਲੈਣ ਵਾਲੇ ਆ, ਉਹਨਾਂ ਦੀ ਵੀ ਚਾਂਦੀ ਹੁੰਦੀ ਸੀ।
ਜੀ।
ਹੁਣ ਉਹਨਾਂ ਦੇ ਘੱਟ ਆਉਣ ਨਾਲ ਉਹਨਾਂ ਦੇ ਘੱਟ ਆਉਣ ਨਾਲ ਥੋੜ੍ਹਾ ਜਿਹਾ ਕੰਮ 'ਚ ਫਰਕ ਪਿਆ।
ਜੀ। ਜੀ।
ਦੁਕਾਨ ਕੋਈ ਕੋਈ ਹੁੰਦੀ ਸੀ, ਕੋਈ ਕੋਈ ਦੁਕਾਨ ਹੁੰਦੀ ਸੀ। ਮੇਰਾ ਘਰ ਹੁੰਦਾ ਸੀ ਇੱਧਰਲੇ ਪਾਸੇ ਨੂੰ, ਔਰ ਮੈਂ ਘਰ 'ਚ ਰਹਿ ਨਹੀਂ ਸਕਦਾ ਸੀ, ਇੰਨਾ ਆਪਦਾ ਜੰਗਲ ਹੁੰਦਾ ਸੀ।
ਜੀ।
ਅਸੀਂ ਦੂਏ ਤੀਏ ਦਿਨ ਇੱਕ ਅੱਧਾ ਫਾਇਰ ਉੱਪਰੋਂ ਕਰ ਲਈਦਾ ਸੀ ਵੀ ਲੋਕਾਂ ਨੂੰ ਪਤਾ ਲੱਗ ਜਾਵੇ ਵੀ ਇੱਥੇ ਭਾਈ ਬੰਦੇ ਰਹਿੰਦੇ ਆ।
ਵਾਹ ਜੀ ਵਾਹ। ਅੱਛਾ ਜੀ।
ਬਸ ਤੁਹਾਨੂੰ ਡਰਨ ਵਾਲੇ ਨਹੀਂ ਆ।
ਜੀ।
ਗਲੀਆਂ ਮੈਨੂੰ ਯਾਦ ਆ ਵੀ ਸਾਡੇ ਘਰ ਨੂੰ ਜਿਹੜੀ ਗਲੀ ਜਾਂਦੀ ਸੀ, ਉਹ ਇੰਨੀ ਕੱਚੀ ਹੁੰਦੀ ਸੀ।
ਜੀ।
ਅੱਜ ਤੋਂ 5, 7, 8 ਸਾਲ ਪਹਿਲਾਂ ਦੀ ਗੱਲ ਹੈ ਕਿ ਸਾਡਾ ਲੜਕਾ ਸਵੇਰੇ ਦੁਕਾਨ 'ਤੇ ਆ ਰਿਹਾ ਸੀ, ਮੀਂਹ ਪੈ ਰਿਹਾ ਸੀ, ਮੀਂਹ ਦੇ ਵਿੱਚ ਉਹਦਾ ਸਕੂਟਰ ਵਿੱਚੇ ਡੁੱਬ ਗਿਆ।
ਜੀ। ਜੀ। ਜੀ।
ਫਿਰ ਨਿਕਲਿਆ, ਚਲੋ ਠੀਕ ਆ, ਜਿੰਨੀ ਇੰਨਾ ਕੱਚੀਆਂ ਸੀ।
ਜੀ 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 ਜੀ।
ਇਹ ਜਿੰਨੇ ਵੀ ਕੰਮ ਹੋਏ ਆ, ਉਹ ਬਹੁਤ ਜ਼ਿਆਦਾ ਕੰਮ ਜਿਹੜੇ ਹੋਇਆ ਬਾਦਲ ਦੀ ਸਰਕਾਰ ਰਹੀ ਇੱਥੇ, ਉਸ ਵੇਲੇ ਬਹੁਤ ਕੰਮ ਹੋਇਆ।
ਜੀ। ਜੀ।
ਸਾਡੇ NAWANSHAHR 'ਚ ਵੀ ਇੰਨਾ ਵਿਕਾਸ ਹੋਇਆ, ਇੰਨਾ ਕੁਛ ਹੋਇਆ, ਸਭ ਅਕਾਲੀ ਦਲ ਦੀ ਵਜ੍ਹਾ ਨਾਲ ਹੋਇਆ।
ਜੀ। ਜੀ। ਜੀ।
ਬਾਕੀ ਜਿੱਥੇ ਤੇ ਹਾਲਤ ਹੈ ਸ਼ਹਿਰ ਦੇ ਲੋਕਾਂ ਦੇ, ਦੁਕਾਨਦਾਰਾਂ ਦੀ, ਦੁਕਾਨਦਾਰ ਹੁਣ ਅੱਗੇ ਤੋਂ ਕਾਫੀ ਜ਼ਿਆਦਾ ਬੜੇ ਦੁਕਾਨਦਾਰ ਹੈ ਔਰ ਉਹ ਉਹਨਾਂ ਨੂੰ ਟਾਈਮ ਨਹੀਂ ਹੁੰਦਾ।
ਜੀ। ਜੀ। ਜੀ।
ਅਸੀਂ ਵੀ ਬਹੁਤ ਕੋਸ਼ਿਸ਼ ਕਰੀਦੀ ਆ ਵੀ ਸਵੇਰੇ ਸ਼ਾਮ ਸੈਰ ਨੂੰ ਪੂਰਾ NAWANSHAHR ਦੇ ਵਿੱਚ ਸੈਰ ਨੂੰ ਇੱਥੇ ਆਉਂਦੇ ਆ ਜਾਂ ਇੱਕ ਪਾਰਕ ਉੱਧਰਲੇ ਪਾਸੇ ਉੱਧਰ ਜਾਂਦੇ ਆ।
ਜੀ।
ਮੇਰੇ ਖਿਆਲ 'ਚ NAWANSHAHR ਦੀ ਆਬਾਦੀ 55-60 ਹਜ਼ਾਰ ਹੈਗੀ ਆ।
ਜੀ।
ਮੇਰੇ ਖਿਆਲ 'ਚ 1000 ਕੁ ਆਦਮੀ ਨੂੰ ਸੈਰ ਨੂੰ ਜਾਂਦਾ ਹੋਊਗਾ, ਉਹਦੇ ਬਾਅਦ ਨਹੀਂ ਜਾਂਦਾ।
ਪੁਰੀ ਸਾਹਿਬ, ਦਵਾਈਆਂ ਦਾ ਵੀ ਬਹੁਤ ਫਰਕ ਪੈ ਗਿਆ ਅੱਜ ਦੇ ਸਮੇਂ ਦਾ, ਕਿ ਜਦੋਂ ਕੋਈ ਇੱਕ ਟਾਈਮ ਹੁੰਦਾ ਸੀ ਉਸ ਸਮੇਂ ਦਾ, ਕਿਉਂਕਿ ਬਿਮਾਰੀਆਂ ਵੀ ਅਲੱਗ-ਅਲੱਗ ਤਰ੍ਹਾਂ ਦੀਆਂ ਜਨਮ ਲੈਂਦੀਆਂ ਨੇ, ਕਿੱਦਾਂ ਲੱਗਦਾ?
ਇਹ ਗੱਲ ਹੈ ਵੀ ਬਿਮਾਰੀਆਂ ਜਨਮ ਲੈਂਦੀਆਂ, ਸਾਡੀ ਜਿਹੜੀ ਖੁਰਾਕ ਹੈ ਉਹ ਇੰਨੀ ਗਲਤ ਹੋ ਚੁੱਕੀ ਆ, ਉਹਨੂੰ ਅਸੀਂ ਗਲਤ ਨੂੰ ਖਾਈ ਜਾਂਦੇ ਹਾਂ ਔਰ ਬੈਲੈਂਸ ਡਾਈਟ ਲੈਂਦੇ ਨਹੀਂ ਹਾਂ, ਉਹਨਾਂ ਕੋਲੋਂ ਬਿਮਾਰੀਆਂ ਹੋ ਜਾਂਦੀਆਂ।
ਜੀ। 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 ਜੀ।
ਦਵਾਈਆਂ ਲੋਕ ਕਿਉਂ ਖਾਂਦੇ ਆ? ਅੱਗੇ ਦਵਾਈਆਂ ਬਿਲਕੁਲ ਨਹੀਂ ਖਾਂਦੀ ਜਾਂਦੇ।
ਜੀ।
ਹੁਣ ਦਵਾਈਆਂ ਲੋਕ ਕੈਮਿਸਟ ਦੀ ਦੁਕਾਨ ਚੱਲ ਜਾਂਦੇ ਆ, ਕਹਿੰਦੇ ਜੇ ਢਿੱਡ ਦੁਖਦਾ ਹੋਵੇ ਤਾਂ ਗੋਲੀ ਦਾ ਪੱਤਾ ਦੇ ਦਿਓ, ਸਿਰ ਦੁਖਦਾ ਹੋਵੇ ਉਹਦਾ ਕੋਈ ਪੱਤਾ ਦੇ ਦਿਓ, ਹੈਂ ਮੇਰੀ ਘਰ ਵਾਲੀ ਮਾਈਗ੍ਰੇਨ ਉਹਦਾ ਪੱਤਾ ਦੇ ਦਿਓ, ਕਬਜ਼ ਰਹਿੰਦੀ ਉਹਦਾ ਵੀ ਪੱਤਾ ਦੇ ਦਿਓ।
ਜੀ। ਜੀ ਜੀ। ਜੀ। ਜੀ।
ਅਤੇ ਉਹ ਦਵਾਈਆਂ ਲੈ ਜਾਂਦੇ ਆ, ਆਪੇ ਖਾਈ ਜਾਂਦੇ ਆ, ਨਾ ਕੋਈ ਕਿਸੇ ਨੂੰ ਪੁੱਛਣਾ ਨਾ ਕੋਈ ਗਿੱਛਣਾ। ਮੈਨੂੰ ਯਾਦ ਹੈ ਇੱਥੇ ਇੱਕ ਬੱਚਾ, ਬੱਚੇ ਦੀ ਅੱਖਾਂ ਦੇ ਵਿੱਚ ਕੋਈ ਸੁੱਜ ਗਈਆਂ ਅੱਖਾਂ, ਡਾਕਟਰ ਨੇ ਇੱਕ ਦਵਾਈ ਲਿਖੀ ਸੀ ਉਹਦੀ ਮਾਂ ਵਾਸਤੇ ਅੱਖ 'ਚ ਪਾਉਣ ਵਾਲੀ, ਉਹ ਪਾਉਂਦੀ ਸੀਗੀ, ਉਹਦੀ ਅੱਖ ਠੀਕ ਹੋ ਗਈ।
ਜੀ। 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 ਜੀ।
ਉਹਨੇ ਦੇਖਿਆ ਵੀ ਇਹ ਦਵਾਈ ਮੈਂ ਪਾਉਂਦੀ ਠੀਕ ਹੋ ਗਈ, ਉਹਨੇ ਬੱਚੇ 'ਤੇ ਪਾ ਤੀ, ਬੱਚਾ ਬਲਾਈਂਡ ਹੋ ਗਿਆ।
ਜੀ।
ਲੋਕ ਜਦ ਇੰਨੇ ਜ਼ਿਆਦਾ ਜਾਗਰੂਕ ਨਹੀਂ ਸੀਗੇ, ਪਰ ਹੌਲੀ ਹੌਲੀ ਹੁਣ ਜਾਗਰੂਕ ਹੋ ਰਹੇ ਆ।
ਜੀ। ਜੀ।
ਹਰ ਚੀਜ਼ ਨੂੰ ਦੇਖ ਕੇ ਪੁਣ ਕੇ ਹਰ ਚੀਜ਼ ਲੈਂਦੇ, ਖਾਂਦੇ ਪੀਂਦੇ ਉੱਦਾਂ ਹੀ ਆ।
ਜੀ। ਜੀ।
ਬਾਕੀ NAWANSHAHR ਦੀ ਬਹੁਤਾ ਵਿਕਾਸ ਹੋਇਆ ਜਦ ਇੱਥੇ DC ਸਾਹਿਬ ਸੀਗੇ,
ਜੀ।
ਕ੍ਰਿਸ਼ਨ ਕੁਮਾਰ ਜੀ।
ਕਿਸ਼ਨ ਕੁਮਾਰ ਜੀ, ਉਹ ਕਿਸ਼ਨ ਕੁਮਾਰ ਦੀ ਦੇਣ ਹੈ।
ਜੀ ਜੀ।
ਸਾਨੂੰ ਯਾਦ ਆ ਵੀ
ਵਾਹ ਜੀ ਵਾਹ, ਯਾਦ ਆਉਂਦੀ ਯਾਨੀ ਕਿ ਡੀਸੀ ਸਾਹਿਬਾਨ ਦੀ ਵੀ।
ਸਾਨੂੰ ਯਾਦ ਆ, ਮੈਂ ਤੇ ਖਾਲਸਾ ਜੀ ਆਪਾਂ ਸੈਰ ਕਰਨ ਆਉਂਦੇ ਹੁੰਦੇ ਸੀਗੇ।
ਜੀ
ਜਦ ਜਿੰਨੀ ਗਲੀ ਬਣੀ ਜਾਂਦੀ ਸੈਰ ਕਰੀ ਜਾਂਦੀ, ਜਿੰਨੀ ਗਲੀ ਬਣੀ ਉਹ ਅੱਜ ਮੇਨ ਬਣੀ ਆ ਨਾ, ਇੱਥੇ ਹੁੰਦੇ ਸੀ ਕੀਨੂਆਂ ਦੇ ਬਾਗ ਦੋ ਹੀ ਆਉਂਦੇ ਹੁੰਦੇ ਸੀਗੇ, ਕੀਨੂਆਂ ਦੇ ਬਾਗ ਹੁੰਦੇ ਸੀਗੇ ਅਤੇ ਬਸ ਲੋਕਾਂ ਨੂੰ ਪਤਾ ਹੀ ਨਹੀਂ ਹੁੰਦਾ ਸੀ ਬਾਰਾਂਦਰੀ।
ਜੀ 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 ਜੀ। ਅੱਛਾ ਜੀ। ਹੂੰ ਹੂੰ। ਜੀ ਜੀ
ਉਹਦੀ ਮਿਹਨਤ ਨਾਲ, ਉਹਦੀ ਮਿਹਨਤ ਸਦਕਾ, ਉਹਦੀ ਇਮਾਨਦਾਰੀ ਸਦਕਾ ਇਹ ਪਾਰਕ ਬਣਿਆ।
ਜੀ
NAWANSHAHR ਦਾ ਹਰ ਚੀਜ਼ ਨੂੰ ਉਹਨੇ ਕੋਸ਼ਿਸ਼ ਕੀਤੀ ਠੀਕ ਕਰਦੇ ਦੀ। ਮੈਨੂੰ ਯਾਦ ਹੈ ਇੱਕ ਵਾਰੀ ਸਵੇਰ ਨੂੰ ਆ ਗਏ ਡੀ ਸਾਹਿਬ, ਮੇਰੀ ਬੜੀ ਸਾਂਝ ਹੁੰਦੀ ਸੀ।
ਜੀ।
ਡੀ ਸਾਹਿਬ ਆ ਗਏ, ਡੀ ਸਾਹਿਬ ਨੇ ਕਿਹਾ ਵੀ ਮੈਂ ਆਪਣਾ ਸਬਜ਼ੀ ਮੰਡੀ ਜਾਣਾ ਹੈ।
ਜੀ
ਅਸੀਂ ਚੱਲ ਗਏ, ਤੁਹਾਡੇ ਪੱਤਰਕਾਰ ਵੀ ਨਾਲ ਚੱਲ ਪਏ।
ਜੀ।
ਦੁਕਾਨਾਂ ਦਾ ਸਮਾਨ ਪਿਆ ਸੀ, ਆਪਾਂ ਤਾਂ ਦੁਕਾਨਾਂ ਵਾਲੇ ਨੂੰ ਇਸ਼ਾਰਾ ਦਿੱਤਾ ਵੀ ਚੱਕ ਲਓ ਚੱਕ ਲਓ, ਆ ਗਿਆ।
ਵਾਹ ਜੀ ਵਾਹ।
ਲੇਕਿਨ ਉਹਨਾਂ ਸਾਨੂੰ ਦੇਖ ਲਿਆ, ਕਹਿੰਦੇ ਕਿਆ ਕਰਦੇ ਪਏ ਆ।
<laughs> ਅੱਛਾ ਜੀ।
ਯਾਨੀ ਕਿ ਇੰਨੇ ਵਧੀਆ ਆਦਮੀ ਸੀਗੇ, ਇੰਨੇ ਇਮਾਨਦਾਰ ਆਦਮੀ ਸੀ, ਬਹੁਤ ਮਿਲਣਸਾਰ ਸੀਗੇ।
ਬਾਲ ਜੀ ਮਿਲਨਸਾਰ ਬਹੁਤ ਸੀਗੇ ਜੀ, ਕਿਉਂਕਿ ਮੈਂ ਦੇਖਿਆ ਕਿ ਗਰਾਊਂਡ ਲੈਵਲ ਤੋਂ ਕੰਮ ਕਰਨ ਵਾਲੇ ਡੀਸੀ ਸਾਹਿਬਾਨ ਸੀਗੇ।
ਕੰਮ ਅਤੇ ਕਿਸੇ ਨੇ ਇੱਥੇ ਸ਼ਿਕਾਇਤ ਕੀਤੀ ਵੀ ਇੱਥੇ ਜੀ ਬੱਚੇ ਔਰ ਬੱਚੀਆਂ ਫਿਰਦੇ ਆ, ਹਾਂ, ਇੱਕ ਦੂਜੇ ਨੂੰ ਬੁਲਾਉਂਦੇ ਆ।
ਜੀ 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 ਜੀ
ਅਤੇ ਉਹ ਕਹਿੰਦਾ ਇਹ ਪਾਰਕ ਹੁੰਦਾ ਕਾਹਦੇ ਲਈ ਆ, ਜਾਓ ਪਾਰਕ 'ਚ ਜਾਓ, ਬੱਚੇ ਬੈਠਣ, ਬੱਚਿਆਂ ਬੈਠਣ।
ਜੀ ਜੀ ਜੀ
ਅਤੇ ਮੈਂ ਤਾਂ ਕਹਿੰਦਾ ਚਾਹੁੰਦਾ ਵੀ 80 ਸਾਲ ਦੇ ਬਾਹਰ ਜਿਹਦੀ ਉਮਰ ਬਾਹਰ ਹੈ ਉਹਨਾਂ ਦਾ ਪਾਰਕ ਵੱਖਰਾ ਬਣਾ ਦੇਵਾਂ, ਜਾਓ ਤੁਸੀਂ ਘੁੰਮੇ ਜਾਓ।
ਜੀ ਜੀ। ਅੱਛਾ ਜੀ, ਵਾਹ ਜੀ ਵਾਹ, ਵਾਹ ਜੀ ਵਾਹ।
ਤੁਸੀਂ ਕਿੰਤੂ ਨੂੰ ਹਰ ਗੱਲ ਨੂੰ ਕਹੀ ਜਾਣਾ ਕਿਉਂ, ਆਪ ਕੀਤੀ ਨਹੀਂ ਦੇਖਣੀ, ਲੋਕਾਂ ਨੇ ਦੱਸੀ ਜਾਣੀ।
ਜੀ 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 ਜੀ
ਇਸ ਲਈ ਉਹਨਾਂ ਨੇ ਬੜਾ ਕੰਮ ਕੀਤਾ ਇੱਥੇ।
ਜੀ।
ਔਰ ਸ਼ਹਿਰ ਇਹ ਬਹੁਤ ਜ਼ਿਆਦਾ ਵਧੀਆ, ਬੜੇ ਸ਼ਰੀਫ ਆਦਮੀ ਰਹਿੰਦੇ ਇੱਥੇ, ਬਹੁਤ ਵਧੀਆ ਆਦਮੀ ਰਹਿੰਦੇ।
ਪੁਰੀ ਸਾਹਿਬ, ਸਮੇਂ ਦੇ ਨਾਲ ਨਾਲ ਨੌਜਵਾਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਆ?
ਨੌਜਵਾਨ ਨੂੰ ਮੈਸੇਜ ਤੁਸੀਂ ਜੇ ਮਰਜ਼ੀ ਦੇ ਦਿਓ, ਨੌਜਵਾਨ ਨਹੀਂ ਮੰਨਦੇ ਅੱਜ ਕੱਲ੍ਹ ਦੇ।
ਮੰਨਦੇ ਨੇ?
ਅੱਜ ਕੱਲ੍ਹ ਨੌਜਵਾਨ ਜੇ ਕਿਸੇ ਨੂੰ ਕਹਿ ਦਿਓ ਕੋਈ ਗੱਲ ਤਾਂ ਉਹ ਕਹਿੰਦੇ ਬਾਪੂ ਤੈਨੂੰ ਕਿਆ ਪਤਾ।
ਜੀ ਜੀ
ਇਸ ਲਈ ਇਹ ਨੌਜਵਾਨ ਦੇਖਦੇ ਆ, ਦੇਖਦੇ ਕਰਦੇ ਤਾਂ ਨੌਜਵਾਨ ਉਹੀ ਆ ਜੋ ਅਸੀਂ ਕਰਦੇ ਹਾਂ, ਲੇਕਿਨ ਇਹ ਫਿਰ ਵੀ ਨੌਜਵਾਨ ਕਿਸੇ ਦੇ ਕਹਿਣ 'ਚ ਨਹੀਂ।
ਜੀ
ਅੱਜ ਕੱਲ੍ਹ ਨੌਜਵਾਨ ਬਹੁਤ ਜ਼ਿਆਦਾ ਐਡਵਾਂਸ ਹੋ ਚੁੱਕੇ ਆ।
ਜੀ।
ਹਰ ਗੱਲ, ਹਰ ਆਦਮੀ ਕੋਲ ਮੋਬਾਈਲ, ਦੋ ਦੋ ਮੋਬਾਈਲ ਰੱਖੇ ਹੋਏ ਆ।
ਜੀ
ਸਾਰਾ ਦਿਨ ਉਹਨਾਂ ਦੀ ਅੱਖਾਂ ਮੋਬਾਈਲ 'ਤੇ ਰਹਿੰਦੀਆਂ ਅਤੇ ਸਾਰਾ ਦਿਨ ਉਹਨਾਂ ਦਾ ਕੰਮ ਇਹੀ ਰਹਿੰਦਾ, ਸਕੂਲ ਚਲੇ ਗਏ ਜਾਂ ਨਾ ਚਲ ਗਏ।
ਜੀ ਜੀ
ਜੇ ਮਾਸਟਰ ਨੇ ਦਬਕਾ ਮਾਰਤਾ ਤਾਂ ਉਹਨੂੰ ਮਾਰਨ 'ਤੇ ਚੱਲ ਪੈਣਾ। ਸਾਡੇ ਵੇਲੇ ਸ਼੍ਰੀ ਰਾਮ ਹੁੰਦਾ ਸੀ ਆਰੀਆ ਸਕੂਲ ਦੇ ਵਿੱਚ, ਉਹ ਇੰਨਾ ਡੰਡਾ ਹੁੰਦਾ ਸੀ, ਉਹਦਾ ਡੰਡਾ ਦੇਖ ਕੇ ਅੱਧੇ ਲੋਕਾਂ ਦਾ ਮੂੰਹ ਨਿਕਲ ਜਾਂਦਾ ਸੀ, ਇੰਨੇ ਵਧੀਆ ਹੁੰਦਾ ਸੀ।
ਜੀ। ਵਾਹ ਜੀ ਵਾਹ। ਜੀ ਜੀ
ਹੁਣ ਵੀ ਉਹ ਮਾਸਟਰ ਸਾਹਿਬਾਨ ਆਉਂਦੇ ਆ ਤਾਂ ਅਸੀਂ ਉਹਨਾਂ ਦੇ ਗੋਡੀਆਂ ਲਾਈਦਾ ਜੇ ਕਿਤੇ ਮਿਲਦੇ ਆ ਤਾਂ।
ਜੀ। ਬੱਲੇ ਬੱਲੇ, ਅਜੇ ਵੀ ਬੱਲੇ ਬੱਲੇ।
ਅਜੇ ਵੀ ਮੇਰਾ ਵੱਡਾ ਲੜਕਾ ਇੱਥੇ ਅਮਰਪਾਲ ਜੈਨ, ਜਿਹਨੂੰ ਭੂਰਾ ਕਹਿੰਦੇ ਹੁੰਦੇ ਸੀਗੇ, ਉਹਦਾ ਸਕੂਲ ਹੁੰਦਾ ਸੀ।
ਜੀ
ਉਹ ਸਕੂਲ ਦੇ ਵਿੱਚ ਆ ਕੇ ਉਹਨਾਂ ਨੇ
ਜੀ
ਜਦ ਸਕੂਲ 'ਚ ਜਾਣਾ, ਉਹ ਉੱਥੇ ਪੜ੍ਹਦੇ ਹੁੰਦੇ ਸੀ।
ਜੀ ਜੀ
ਇੱਕ ਦਿਨ ਉਹ ਖੇਲਦਾ ਖੇਲਦਾ ਪਿਆ ਸੀ ਤਾਂ ਉਸੇ ਵੇਲੇ ਹੀ ਆ ਗਏ ਭੂਰਾ ਜੀ ਆ ਗਏ। ਦੇਖ ਕੇ ਉਹਨਾਂ ਨੇ ਉਹਨੂੰ ਫੜਿਆ, ਫੜ ਕੇ ਚੰਗੀ ਤਰ੍ਹਾਂ ਕੁੱਟਿਆ।
ਜੀ।
ਹੁਣ ਵੀ ਉਹ ਭੂਰਾ ਜੀ ਕਿਤੇ ਆਉਂਦੇ ਆ, ਹੁਣ ਥੋੜ੍ਹਾ ਜਿਹਾ ਹੈਂਡੀਕੈਪ ਹੈ, ਕਿਤੇ ਆਉਂਦੇ ਆ ਤਾਂ ਮੇਰਾ ਲੜਕਾ ਦੁਕਾਨ 'ਚੋਂ ਨਿਕਲ ਕੇ ਉਹਨਾਂ ਦੇ ਪੈਰੀਂ ਹੱਥ ਲਾਉਂਦਾ।
ਵਾਹ ਜੀ ਵਾਹ, ਇਹ ਪਿਆਰ ਦੀ ਗੱਲ ਹੈ ਜੀ, ਇਹ ਚਾਹੀਦਾ ਵੀ ਆ।
ਮੈਨੂੰ ਬਹੁਤ ਅੱਛਾ ਲੱਗਦਾ, ਇਹ ਪਿਆਰ ਦੀ ਗੱਲ ਹੈ। ਬਾਕੀ ਨੌਜਵਾਨ, ਜੇ ਨੌਜਵਾਨ ਸਮਝ ਸਕਣ, ਨੌਜਵਾਨ ਮਾਂ ਬਾਪ ਦਾ ਆਖਾ ਮੰਨਣ ਪੂਰਾ ਅਤੇ ਆਪਣੀ ਮਨ ਮਰਜ਼ੀ ਨਾ ਕਰਨ।
ਜੀ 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 ਜੀ
ਤਾਂ ਅੱਜ ਕੱਲ੍ਹ ਨੌਜਵਾਨਾਂ ਲਈ ਵੀ ਅੱਗੇ ਕੁਛ ਨਹੀਂ ਹੈ, ਕੋਈ ਨਾ ਸਰਵਿਸ ਨਹੀਂ ਹੈ, ਕੋਈ ਨੌਕਰੀ ਨਹੀਂ ਹੈ।
ਜੀ ਜੀ
ਕੋਈ MA ਕਰ ਗਿਆ, ਕੋਈ PH double MA ਕਰ ਗਿਆ, ਕੋਈ BEd ਕਰ ਗਿਆ, ਕੋਈ BA ਕਰ ਗਿਆ, ਉਹਨਾਂ ਨੂੰ ਕੋਈ ਜਗ੍ਹਾ ਨਹੀਂ ਹੈ।
ਜੀ ਜੀ ਜੀ
ਅਤੇ ਸਰਕਾਰ ਨੂੰ ਚਾਹੀਦਾ, ਸਰਕਾਰਾਂ ਨੂੰ ਵੀ ਉਹਨਾਂ ਲਈ ਵੱਧ ਤੋਂ ਵੱਧ ਨੌਕਰੀਆਂ ਲੱਭਣ ਦੇ, ਮੁਹੱਈਆ ਕਰਾਂ ਤਾਂ ਕਿ ਲੋਕ ਕਰ ਸਕਣ।
ਜੀ ਮੁਹੱਈਆ ਕਰਵਾਉਣੀਆਂ ਚਾਹੀਦੀਆਂ। ਜੀ ਜੀ ਜੀ
ਬਾਕੀ ਨੌਜਵਾਨ ਨੂੰ ਇੱਕੋ ਹੀ ਮੈਸੇਜ ਹੈ ਵੀ ਭਾਈ ਜਿੱਦਾਂ ਦੇ ਮਾਂ ਬਾਪ ਹੈ, ਮਾਂ ਬਾਪ ਤੋਂ ਡਿਫਰ ਜੇ ਹੁੰਦੇ ਆ ਤਾਂ ਤੁਸੀਂ ਉਸ ਢੰਗ ਨਾਲ ਹੋਵੋ ਤਾਂ ਕਿ ਮਾਂ ਬਾਪ ਨੂੰ ਇਸ ਗੱਲ ਦਾ ਪਤਾ ਹੋਵੇ।
ਜੀ ਜੀ ਵਾਹ ਜੀ ਵਾਹ। ਜੀ ਜੀ ਬਿਲਕੁਲ ਬਿਲਕੁਲ।
ਮੈਂ ਤੁਹਾਡੀ
ਜੀ ਜੀ ਬਿਲਕੁਲ ਜੀ ਬਿਲਕੁਲ, ਚੈਨਲ ਦੇ ਮਾਧਿਅਮ ਰਾਹੀਂ ਬਿਲਕੁਲ ਜੀ।
ਮੈਂ ਚੈਨਲ ਨੂੰ ਇਹ ਬੇਨਤੀ ਕਰਨਾ ਚਾਹੁੰਦਾ ਕਿ ਤੁਸੀਂ ਜਿਹੜਾ ਇਹ ਉਪਰਾਲਾ ਕੀਤਾ ਸ਼ਹਿਰ ਦੇ ਬਾਰੇ, ਬਹੁਤ ਵਧੀਆ ਕੀਤਾ।
ਜੀ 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 ਜੀ
ਲੇਕਿਨ ਇਹ ਆ ਵੀ ਜਿੰਨੇ ਵਿਚਾਰ ਹੈ ਲੋਕਾਂ ਦੇ, ਕੋਸ਼ਿਸ਼ ਕਰੋ ਛੋਟੇ ਦਾ, ਵੱਡੇ ਦਾ, ਉਮਰ ਵਾਲੇ ਦਾ, ਗੱਭਰੂ ਦਾ, ਸਾਦਾ ਵਿਚਾਰ ਲਓ ਔਰ ਸਾਰਿਆਂ ਵਿਚਾਰ ਨਸ਼ਰ ਕਰੋ, ਸ਼ਾਇਦ ਇਹਨਾਂ ਨੌਜਵਾਨ ਨੂੰ ਕੋਈ ਫਾਇਦਾ ਹੋਵੇ।
ਜੀ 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 ਜੀ। ਸ਼ੁਕਰੀਆ ਸ਼ੁਕਰੀਆ, ਬਹੁਤ ਬਹੁਤ ਮਿਹਰਬਾਨੀ, ਧੰਨ।
ਧੰਨਵਾਦ ਜੀ।